ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕੇਸ ਦੇ ਬਾਰੇ ਜਿਸ ਦੇ ਵਿੱਚ ਇੱਕ ਕੁੜੀ ਨੇ ਆਪਣੀ ਜ਼ਿੰਦਗੀ ਆਪਣੇ ਹੱਥੀਂ ਆਪ ਹੀ ਬਰਬਾਦ ਕਰ ਲਈ। ਇੱਕ ਕੁੜੀ ਜਿਸ ਦਾ ਵਿਆਹ ਹੋਇਆ ਸੀ, ਉਸ ਦੇ ਘਰ ਇੱਕ ਧੀ ਵੀ ਸੀ, ਪਰ ਉਹ ਆਪਣੇ ਘਰ ਵਾਲੇ ਨੂੰ ਛੱਡ ਕੇ ਕਿਸੇ ਗੈਰ ਮਰਦ ਦੇ ਨਾਲ ਰਹਿਣ ਲੱਗਦੀ ਹੈ। ਉਸ ਤੋਂ ਬਾਅਦ ਵੀ ਉਹਦੀ ਜ਼ਿੰਦਗੀ 'ਚ ਕਾਫੀ ਕੁਝ ਹੁੰਦਾ ਹੈ ਤੇ ਅਖੀਰ ਨੂੰ ਉਹਨੂੰ ਫਿਰ ਮੌਤ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਨੂੰ ਮੌਤ ਦਾ ਮੂੰਹ ਦੇਖਣਾ ਪੈਂਦਾ ਹੈ। ਕੋਈ ਬੰਦਾ ਜੋ ਉਸ ਦਾ ਕਤਲ ਕਰ ਦਿੰਦਾ, ਉਹ ਉਸ ਦੇ ਕਤਲ ਨੂੰ ਇੱਕ ਐਕਸੀਡੈਂਟ ਸ਼ੋਅ ਕਰਨ ਦੀ ਕੋਸ਼ਿਸ਼ ਕਰਦਾ, ਉਹ ਤਕਰੀਬਨ ਕਾਮਯਾਬ ਵੀ ਹੋ ਜਾਂਦਾ, ਪਰ ਪੁਲਿਸ ਦੀ ਚੰਗੀ ਕਾਰਵਾਈ ਦੇ ਨਾਲ ਉਸ ਬੰਦੇ ਤੱਕ ਪੁਲਿਸ ਪਹੁੰਚਦੀ ਹੈ, ਇਸ ਕੇਸ ਦਾ ਖੁਲਾਸਾ ਕਰਦੀ ਹੈ ਕਿ ਕੋਈ ਐਕਸੀਡੈਂਟ ਨਹੀਂ ਬਲਕਿ ਇੱਕ ਕਤਲ ਕੀਤਾ ਗਿਆ। ਕੀ ਪੂਰੀ ਕਹਾਣੀ ਸੀ, ਕੌਣ ਸੀ ਉਹ ਕੁੜੀ ਤੇ ਕਿਉਂ ਉਹਨੇ ਆਪਣੇ ਘਰ ਵਾਲੇ ਨੂੰ ਛੱਡਿਆ ਤੇ ਕਿਉਂ ਉਸ ਦਾ ਕਤਲ ਹੋਇਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਉਹਨਾਂ ਨੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਸ ਘਟਨਾ ਦੀ ਸ਼ੁਰੂਆਤ ਹੁੰਦੀ ਹੈ ਜੀ ਅਠਾਰਾਂ ਸਤੰਬਰ ਦੋ ਹਜ਼ਾਰ ਇੱਕੀ ਨੂੰ। ਉੱਤਰਾਖੰਡ ਦਾ ਇੱਕ ਇਲਾਕਾ ਜਿਸ ਦਾ ਨਾਮ ਹੈ ਬਿਜਨੌਰ, ਤੇ ਬਿਜਨੌਰ ਦੇ ਵਿੱਚ ਪੈਂਦਾ ਇੱਕ ਥਾਣਾ ਅਫਜ਼ਲਗੜ੍ਹ। ਅਫਜ਼ਲਗੜ੍ਹ ਥਾਣੇ ਦੇ ਅਧੀਨ ਪੈਂਦੇ ਇਸ ਬਿਜਨੌਰ ਇਲਾਕੇ ਦੇ ਵਿੱਚ ਇੱਕ ਨੈਸ਼ਨਲ ਹਾਈਵੇ ਚੁਹੱਤਰ ਲੰਘਦੀ ਹੈ। ਉਸ ਨੈਸ਼ਨਲ ਹਾਈਵੇ ਦੇ ਉੱਤੇ ਕੁਝ ਲੋਕਾਂ ਨੇ ਇਤਲਾਹ ਦਿੱਤੀ ਥਾਣੇ ਦੇ ਵਿੱਚ ਕਿ ਇੱਕ ਔਰਤ ਦੀ ਲਾਸ਼ ਪਈ ਹੈ ਜਿਸ ਨੂੰ ਕਿ ਕਈ ਗੱਡੀਆਂ ਨੇ ਕੁਚਲ ਦਿੱਤਾ ਹੈ। ਇੱਦਾਂ ਲੱਗ ਰਿਹਾ ਸੀ ਕਿ ਰਾਤ ਦੀ ਉਹ ਲਾਸ਼ ਉੱਥੇ ਹੀ ਪਈ ਸੀ। ਜਦੋਂ ਸਵੇਰ ਹੋਈ ਤਾਂ ਲੋਕਾਂ ਨੇ ਦੇਖਿਆ ਕਿ ਉਸ ਕੁੜੀ ਦੀ ਲਾਸ਼ ਨੂੰ ਕਈ ਸਾਰੇ ਟਰੱਕਾਂ ਨੇ, ਕਈ ਗੱਡੀਆਂ ਨੇ ਕੁਚਲ ਦਿੱਤਾ ਹੈ। ਇਸ ਕਰਕੇ ਉਸ ਦਾ ਜਿਹੜਾ ਚਿਹਰਾ ਵਗੈਰਾ ਸੀ ਉਹ ਬਿਲਕੁਲ ਖਰਾਬ ਹੋ ਚੁੱਕਿਆ ਸੀ। ਤਾਂ ਹੁਣ ਮੌਕੇ ਤੇ ਪੁਲਿਸ ਵਾਲੇ ਪਹੁੰਚਦੇ ਆ। ਹੁਣ ਪੁਲਿਸ ਵਾਲੇ ਜਾਂਦੇ ਆ, ਉੱਥੇ ਜਾਂਚ ਕਰਦੇ ਆ ਤਾਂ ਦੇਖਦੇ ਆ ਕਿ ਇੱਕ ਕੁੜੀ ਸੀ ਜਿਸ ਦੀ ਉਮਰ ਬਾਈ ਤੋਂ ਪੱਚੀ ਸਾਲ ਦੇ ਵਿੱਚ ਵਿੱਚ ਲੱਗ ਰਹੀ ਸੀ ਤੇ ਉਸ ਦੀ ਜਿਹੜੀ ਲਾਸ਼ ਸੀ ਉਹ ਉਸ ਸੜਕ ਦੇ ਉੱਤੇ ਪਈ ਸੀ ਜਿਸ ਨੂੰ ਕਿ ਬੁਰੀ ਤਰ੍ਹਾਂ ਦੇ ਨਾਲ ਕੁਚਲ ਦਿੱਤਾ ਗਿਆ ਸੀ। ਇੱਦਾਂ ਲੱਗ ਰਿਹਾ ਸੀ ਕਿ ਇਹ ਰਾਤ ਨੂੰ ਇੱਥੇ ਸੈਰ ਵਗੈਰਾ ਕਰ ਰਹੀ ਹੋਣੀ ਜਾਂ ਸਾਈਡ ਤੇ ਤੁਰੀ ਜਾਂਦੀ ਹੋਣੀ, ਕਿਸੇ ਵਹੀਕਲ ਨੇ ਇਹਨੂੰ ਸਾਈਡ ਮਾਰ ਦਿੱਤੀ ਤੇ ਇਸ ਦੇ ਵਿੱਚ ਟੱਕਰ ਹੋਈ ਤਾਂ ਇਹ ਸੜਕ ਦੇ ਉੱਤੇ ਮਰ ਗਈ। ਉਸ ਤੋਂ ਬਾਅਦ ਸਾਰੀ ਰਾਤ ਇਸ ਦੇ ਉੱਪਰ ਦੀ ਜਿਹੜੀਆਂ ਗੱਡੀਆਂ ਵਗੈਰਾ ਲੰਘਦੀਆਂ ਰਹੀਆਂ, ਇਸ ਕਰਕੇ ਉਹਦਾ ਜਿਹੜਾ ਚਿਹਰਾ ਸੀ ਬਿਲਕੁਲ ਖਰਾਬ ਹੋ ਚੁੱਕਿਆ ਸੀ। ਹੁਣ ਪੁਲਿਸ ਵਾਲਿਆਂ ਨੇ ਉਸ ਲਾਸ਼ ਦੀ ਸ਼ਨਾਖਤ ਕਰਨੀ ਸੀ ਕਿਉਂਕਿ ਉਸ ਦਾ ਚਿਹਰਾ ਵਿਗੜ ਚੁੱਕਿਆ ਸੀ। ਇਸ ਕਰਕੇ ਇੱਕ ਤਰੀਕਾ ਸੀ ਕਿ ਉਸ ਨੂੰ ਚੈੱਕ ਕੀਤਾ ਜਾਵੇ, ਉਸ ਦੀ ਪੂਰੀ ਲਾਸ਼ ਨੂੰ, ਉਸ ਦੇ ਕੱਪੜੇ ਵਗੈਰਾ ਦੇਖੇ ਜਾਣ ਤਾਂ ਕਿ ਕੋਈ ਉਸ ਦਾ I D proof ਵਗੈਰਾ ਮਿਲ ਸਕੇ। ਪਰ ਜਦੋਂ ਪੁਲਿਸ ਵਾਲੇ ਉਸ ਦੇ ਕੱਪੜੇ ਚੈੱਕ ਕਰਦੇ ਆ ਤਾਂ ਉਹਨਾਂ ਨੂੰ ਉੱਥੇ ਕੋਈ ਵੀ I D proof ਨਹੀਂ ਮਿਲਦਾ, ਬਲਕਿ ਪੁਲਿਸ ਵਾਲਿਆਂ ਨੂੰ ਸਿਰਫ ਇੱਕ ਸੁਰਾਗ ਮਿਲਦਾ। ਉਸ ਕੁੜੀ ਦੀ ਬਾਂਹ ਦੇ ਉੱਤੇ ਇੱਕ ਟੈਟੂ ਬਣਿਆ ਹੋਇਆ ਸੀ ਜਿਸ ਦੇ ਉੱਤੇ ਲਿਖਿਆ ਹੋਇਆ ਸੀ ਪ੍ਰਭਦੀਪ।
ਤਾਂ ਬਸ ਇਹੀ ਇੱਕ ਕਲੂ ਸੀ ਜਿਹੜਾ ਪੁਲਿਸ ਵਾਲਿਆਂ ਦੇ ਕੋਲ ਸੀ, ਜਿਸ ਤੋਂ ਕਿ ਪੁਲਿਸ ਵਾਲਿਆਂ ਨੇ ਹੁਣ ਸ਼ਨਾਖਤ ਕਰਨੀ ਸੀ। ਤਾਂ ਹੁਣ ਜਿਹੜੀ ਉਹ ਲਾਸ਼ ਸੀ ਕੁੜੀ ਦੀ, ਉਹਨੂੰ ਕਬਜ਼ੇ ਦੇ ਵਿੱਚ ਲੈ ਕੇ ਹਸਪੀਟਲ ਭੇਜ ਦਿੱਤਾ ਜਾਂਦਾ ਤੇ ਉਧਰੋਂ ਦੂਜੇ ਪਾਸੋਂ ਜਿਹੜਾ ਉਹ ਟੈਟੂ ਸੀ ਉਸ ਦੀਆਂ ਫੋਟੋਆਂ ਤੇ ਪੂਰੇ ਸਰੀਰ ਦੀਆਂ ਫੋਟੋਆਂ ਵਗੈਰਾ ਲੈ ਕੇ ਉਹ ਜਿਹੜੇ ਪੁਲਿਸ ਵਾਲੇ ਸੀ ਉਹ ਅਲੱਗ-ਅਲੱਗ ਥਾਣਿਆਂ ਦੇ ਵਿੱਚ ਭੇਜ ਦਿੰਦੇ ਆ, ਤਾਂ ਕਿ ਕਿਸੇ ਇੱਦਾਂ ਦੀ ਕੁੜੀ ਦੀ ਮਿਸਿੰਗ ਕੰਪਲੇਂਟ ਆਈ ਹੋਵੇ ਜਿਸ ਦੇ ਹੱਥ ਦੇ ਉੱਤੇ ਟੈਟੂ ਬਣਿਆ ਹੋਵੇ ਤਾਂ ਇਤਲਾਹ ਦਿੱਤੀ ਜਾ ਸਕੇ। ਤਾਂ ਹੁਣ ਪੁਲਿਸ ਵਾਲਿਆਂ ਨੇ ਥਾਣਿਆਂ ਦੇ ਵਿੱਚ ਭੇਜੀ ਜਦੋਂ ਇਹ ਫੋਟੋ, ਤਾਂ ਪੁਲਿਸ ਵਾਲਿਆਂ ਨੂੰ ਉੱਥੋਂ ਵੀ ਕੋਈ ਕਾਮਯਾਬੀ ਨਹੀਂ ਮਿਲੀ। ਤਾਂ ਨਾਲ ਹੀ ਪੁਲਿਸ ਵਾਲਿਆਂ ਨੇ ਇੱਥੇ ਥਾਣਿਆਂ ਦੇ ਵਿੱਚ ਭੇਜਣ ਦੇ ਨਾਲ-ਨਾਲ ਇਹ ਜਿਹੜੀਆਂ ਫੋਟੋਗ੍ਰਾਫ ਸੀਗੀਆਂ ਇਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਹੀ ਪਾ ਦਿੱਤਾ ਸੀ। ਜਿਹੜੇ ਪੁਲਿਸ ਦੇ ਉੱਥੇ ਲੋਕਲ ਸੋਸ਼ਲ ਮੀਡੀਆ ਪੇਜ ਸੀਗੇ ਉਹਨਾਂ ਦੇ ਉੱਤੇ ਇਹ ਜਿਹੜੀਆਂ ਫੋਟੋ ਵਗੈਰਾ ਪਾ ਕੇ ਸਾਰੀ ਡਿਟੇਲ ਲਿਖ ਦਿੱਤੀ ਗਈ ਸੀ ਕਿ ਇੱਦਾਂ ਕਰਕੇ ਇੱਥੇ ਇੱਕ ਕੁੜੀ ਦੀ ਲਾਸ਼ ਮਿਲੀ ਹੈ ਜਿਸ ਦਾ ਕਿ ਐਕਸੀਡੈਂਟ ਹੋ ਗਿਆ। ਤਾਂ ਉਸ ਤੋਂ ਬਾਅਦ ਜਦੋਂ ਇਹ ਚੀਜ਼ਾਂ ਵਾਇਰਲ ਹੁੰਦੀਆਂ ਤਾਂ ਫਿਰ ਇੱਕ ਪਰਿਵਾਰ ਸਾਹਮਣੇ ਆਉਂਦਾ ਜਿਹੜਾ ਕਿ ਉਸ ਟੈਟੂ ਨੂੰ ਦੇਖ ਕੇ ਪੁਲਿਸ ਥਾਣੇ ਦੇ ਵਿੱਚ ਪਹੁੰਚਦਾ ਤੇ ਉੱਥੇ ਜਾ ਕੇ ਦੱਸਦੇ ਆ ਕਿ ਸਾਡੀ ਕੁੜੀ ਕੁਝ ਦਿਨਾਂ ਤੋਂ ਮਿਸਿੰਗ ਆ ਤੇ ਉਸਦੇ ਹੱਥ ਦੇ ਉੱਤੇ ਵੀ ਪ੍ਰਭਦੀਪ ਨਾਮ ਦਾ ਇੱਦਾਂ ਹੀ ਟੈਟੂ ਬਣਿਆ ਹੋਇਆ ਸੀ। ਤਾਂ ਹੁਣ ਸੰਬੰਧਿਤ ਥਾਣੇ ਦੇ ਜਿਹੜੇ ਪੁਲਿਸ ਅਧਿਕਾਰੀ ਸੀ ਉਹ ਉਸ ਪਰਿਵਾਰ ਨੂੰ ਹਸਪੀਟਲ ਲੈ ਕੇ ਜਾਂਦੇ ਆ, ਉੱਥੇ ਮੁਰਦਾ ਘਰ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਲਾਸ਼ ਦਿਖਾਈ ਜਾਂਦੀ ਹੈ। ਹੁਣ ਘਰ ਦੇ ਉਸ ਲਾਸ਼ ਨੂੰ ਦੇਖਦੇ ਆ ਤੇ ਉਸ ਲਾਸ਼ ਦਾ ਹੁਣ ਚਿਹਰਾ ਸੀ ਜਿਹੜਾ ਉਹ ਪਹਿਲਾਂ ਵੀ ਮੈਂ ਦੱਸਿਆ ਕਿ ਕਾਫੀ ਜ਼ਿਆਦਾ ਖਰਾਬ ਹੋ ਚੁੱਕਿਆ ਸੀ, ਚਿਹਰੇ ਤੋਂ ਤਾਂ ਪਹਿਚਾਣ ਹੋ ਨਹੀਂ ਸਕਦੀ ਸੀ, ਪਰ ਘਰ ਦੇ ਉਸ ਕੁੜੀ ਦੇ ਕੱਪੜਿਆਂ ਤੋਂ ਤੇ ਉਸਦੇ ਸਰੀਰ ਨੂੰ ਦੇਖ ਕੇ, ਕਿਉਂਕਿ ਆਪਣੇ ਬੰਦੇ ਦਾ ਬੰਦੇ ਨੂੰ ਪਤਾ ਹੀ ਲੱਗ ਜਾਂਦਾ ਕਿ ਇਹ ਕੌਣ ਹੋ ਸਕਦਾ, ਚਾਹੇ ਉਹਦਾ ਚਿਹਰਾ ਵੀ ਜਿਹੜਾ ਚੰਗੀ ਤਰ੍ਹਾਂ ਨਾ ਪਤਾ ਲੱਗ ਰਿਹਾ ਹੋਵੇ। ਹੁਣ ਜਿਹੜਾ ਟੈਟੂ ਸੀ ਉਹ ਤਾਂ ਇੱਕ ਸਬੂਤ ਹੈ ਹੀ ਸੀ। ਤਾਂ ਇਸ ਦੇ ਨਾਲ ਹੁਣ ਘਰ ਦੇ ਉਸ ਕੁੜੀ ਦੀ ਸ਼ਨਾਖਤ ਕਰਦੇ ਆ, ਉਹ ਦੱਸਦੇ ਆ ਕਿ ਸਾਡੀ ਉਹ ਕੁੜੀ ਆ ਜਿਸ ਦੀ ਇਹ ਲਾਸ਼ ਮਿਲੀ। ਹੁਣ ਜਿਹੜੇ ਉਹ ਘਰ ਦੇ ਆਏ ਸੀ ਇੱਕ ਕੁੜੀ ਦੇ, ਜਿਨ੍ਹਾਂ ਨੇ ਉਹ ਲਾਸ਼ ਨੂੰ ਪਹਿਚਾਣਿਆ, ਤਾਂ ਉਹਨਾਂ ਤੋਂ ਪਤਾ ਲੱਗਦਾ ਕਿ ਇਸ ਕੁੜੀ ਦਾ ਨਾਮ ਮਨਪ੍ਰੀਤ ਕੌਰ ਸੀ ਤੇ ਇਹ ਉੱਤਰਾਖੰਡ ਦੇ ਹੀ ਹਰੀਆਂਵਾਲਾ ਪਿੰਡ ਦੇ ਵਿੱਚ ਰਹਿਣ ਵਾਲੀ ਸੀ। ਇਸ ਦਾ ਵਿਆਹ ਜਿਹੜਾ ਅੱਠ ਸਾਲ ਪਹਿਲਾਂ ਇੱਕ ਸੁਖਬੀਰ ਸਿੰਘ ਨਾਮ ਦੇ ਮੁੰਡੇ ਦੇ ਨਾਲ ਹੋ ਗਿਆ ਸੀ। ਇਹਦਾ ਜਿਹੜਾ ਪੇਕਾ ਪਰਿਵਾਰ ਸੀ ਉਹ ਹਰੀਆਂਵਾਲਾ ਦਾ ਸੀ ਤੇ ਇਸ ਦੇ ਫਾਦਰ ਦਾ ਨਾਮ ਕੇਸਰ ਸਿੰਘ ਸੀ। ਹੁਣ ਉਸ ਸੁਖਬੀਰ ਸਿੰਘ ਨਾਲ ਵਿਆਹ ਹੋਏ ਨੂੰ ਅੱਠ ਸਾਲ ਹੋ ਗਏ ਸੀ, ਤਾਂ ਉਸ ਨੂੰ ਵੀ ਸੱਦਿਆ ਜਾਂਦਾ ਤਾਂ ਕਿ ਪਤਾ ਲੱਗ ਸਕੇ ਕਿ ਆਖਿਰਕਾਰ ਹੋਇਆ ਕੀ, ਇਹ ਕੁੜੀ ਉੱਥੇ ਪਹੁੰਚੀ ਕਿਵੇਂ। ਤਾਂ ਹੁਣ ਜਦੋਂ ਸੁਖਬੀਰ ਆਉਂਦਾ ਤੇ ਘਰਦਿਆਂ ਤੋਂ ਪੁੱਛਗਿੱਛ ਹੁੰਦੀ ਆ ਤਾਂ ਉਸ ਤੋਂ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਉਹ ਪੁਲਿਸ ਵਾਲਿਆਂ ਨੂੰ ਵੀ ਹੈਰਾਨ ਕਰ ਦਿੰਦੀਆਂ ਨੇ, ਜਿੱਥੋਂ ਇਹ ਸਾਰੀ ਕਹਾਣੀ ਫਿਰ ਮਰਡਰ ਵੱਲ ਨੂੰ ਜਿਹੜੀ ਸੂਈ ਘੁੰਮਣੀ ਸ਼ੁਰੂ ਹੋ ਜਾਂਦੀ ਹੈ ਇਸ ਕਹਾਣੀ ਦੀ। ਤਾਂ ਹੁਣ ਜਦੋਂ ਘਰ ਦੇ ਆਉਂਦੇ ਆ ਤੇ ਨਾਲ ਹੀ ਉਹ ਸੁਖਬੀਰ ਉਹ ਸਾਰੇ ਬਿਆਨ ਦਿੰਦੇ ਆ ਤਾਂ ਪਤਾ ਲੱਗਦਾ ਕਿ ਅੱਠ ਸਾਲ ਪਹਿਲਾਂ ਇਹਦਾ ਸੁਖਬੀਰ ਦੇ ਨਾਲ ਵਿਆਹ ਹੋਇਆ, ਪਰ ਇਹ ਹੁਣ ਅਲੱਗ ਰਹਿ ਰਹੀ ਸੀ। ਹੁਣ ਪਤਾ ਇਹ ਲੱਗਦਾ ਕਿ ਸੁਖਬੀਰ ਦੇ ਨਾਲ ਜਦੋਂ ਮਨਪ੍ਰੀਤ ਦਾ ਵਿਆਹ ਹੋਇਆ ਸੀ ਅੱਠ ਸਾਲ ਪਹਿਲਾਂ, ਉਸ ਤੋਂ ਬਾਅਦ ਇਹ ਆਪਣੇ ਸੱਸ ਸਹੁਰੇ ਤੋਂ ਅਲੱਗ ਰਹਿਣ ਲੱਗ ਗਏ ਸੀ। ਹੁਣ ਇਹ ਇੱਕ ਅਲੱਗ ਘਰ ਦੇ ਵਿੱਚ ਰਹਿੰਦੇ ਸੀ ਮੀਆਂ ਬੀਵੀ। ਹੁਣ ਦੋ ਸਾਲਾਂ ਤੱਕ ਇਹਨਾਂ ਦੇ ਘਰ ਦੇ ਵਿੱਚ ਵਿਆਹ ਤੋਂ ਬਾਅਦ ਕਿਸੇ ਬੱਚੇ ਨੇ ਜਨਮ ਨਹੀਂ ਲਿਆ ਸੀ। ਹੁਣ ਜਿਹੜਾ ਸੁਖਬੀਰ ਸੀ, ਇਹ ਵੀ ਇੱਕ ਡਰਾਈਵਰ ਸੀ, ਇਹ ਟੈਕਸੀ ਚਲਾਉਂਦਾ ਸੀ, ਇਸ ਕਰਕੇ ਇਹ ਰੋਜ਼ ਆਪਣੇ ਕੰਮ ਤੇ ਚਲਿਆ ਜਾਂਦਾ ਸੀ, ਜਿਸ ਤੋਂ ਬਾਅਦ ਜਿਹੜੀ ਇਹ ਮਨਪ੍ਰੀਤ ਸੀ, ਇਹਦਾ ਦਿਲ ਘਰ ਦੇ ਵਿੱਚ ਬਿਲਕੁਲ ਵੀ ਨਹੀਂ ਲੱਗਦਾ ਸੀ। ਹੁਣ ਇਹ ਜਿਹੜਾ ਸੁਖਬੀਰ ਸੀ, ਉਹਨੂੰ ਬਾਰ-ਬਾਰ ਕਹਿੰਦੀ ਵੀ ਸੀ ਕਿ ਮੇਰਾ ਦਿਲ ਨਹੀਂ ਲੱਗਦਾ, ਪਰ ਫਿਰ ਦੋ ਸਾਲਾਂ ਬਾਅਦ ਰੱਬ ਇਹਨਾਂ ਦੀ ਸੁਣਦਾ ਤੇ ਇਹਨਾਂ ਦੇ ਘਰ ਇੱਕ ਧੀ ਦਾ ਜਨਮ ਹੁੰਦਾ, ਜਿਸ ਦਾ ਨਾਮ ਪ੍ਰਭਦੀਪ ਰੱਖਿਆ ਜਾਂਦਾ, ਜੋ ਕਿ ਟੈਟੂ ਉਸ ਮਨਪ੍ਰੀਤ ਨੇ ਆਪਣੀ ਬਾਂਹ ਦੇ ਉੱਤੇ ਬਣਾਇਆ ਹੋਇਆ ਸੀ ਪ੍ਰਭਦੀਪ ਕੌਰ ਦੇ ਨਾਮ ਦਾ। ਹੁਣ ਜਦੋਂ ਇਹ ਪਤਾ ਲੱਗਦਾ ਤਾਂ ਇਹਦੇ ਘਰ ਜਦੋਂ ਬੱਚੀ ਪੈਦਾ ਹੁੰਦੀ ਹੈ, ਹੁਣ ਸੁਖਬੀਰ ਨੂੰ ਇਹ ਸੀ ਕਿ ਹੁਣ ਜਦੋਂ ਬੱਚੀ ਹੋਊਗੀ ਤਾਂ ਇਸ ਦੇ ਨਾਲ ਇਹਦਾ ਦਿਲ ਲੱਗਿਆ ਰਹਿਣਾ, ਪਰ ਇਹ ਵੀ ਕਾਮਯਾਬੀ ਉਹਨੂੰ ਨਹੀਂ ਮਿਲਦੀ। ਇਹ ਜਿਹੜੀ ਮਨਪ੍ਰੀਤ ਸੀ, ਹਾਲੇ ਵੀ ਕਹਿੰਦੀ ਰਹਿੰਦੀ ਸੀ ਕਿ ਮੇਰਾ ਇੱਥੇ ਦਿਲ ਨਹੀਂ ਲੱਗਦਾ। ਇਸ ਕਰਕੇ ਇਹ ਇੱਕ ਦਿਨ ਆਪਣੀ ਧੀ ਨੂੰ ਲੈ ਕੇ ਪੇਕੇ ਚਲੀ ਜਾਂਦੀ ਹੈ। ਇਹ ਜਿਹੜਾ ਸੁਖਬੀਰ ਸੀ, ਉਹਨੂੰ ਕਹਿੰਦੀ ਹੈ ਕਿ ਮੈਂ ਆਪਣੇ ਪੇਕੇ ਘਰ ਜਾ ਕੇ ਰਹਿਣਾ ਚਾਹੁੰਦੀ ਹਾਂ, ਉੱਥੇ ਮੇਰਾ ਦਿਲ ਲੱਗ ਜਾਣਾ। ਤਾਂ ਸੁਖਬੀਰ ਇਹਨੂੰ ਇਜਾਜ਼ਤ ਦੇ ਦਿੰਦਾ ਉਸ ਗੱਲ ਦੀ, ਪਰ ਥੋੜ੍ਹੇ ਦਿਨ ਲੰਘਦੇ ਆ, ਇਹ ਵਾਪਸ ਨਹੀਂ ਆਉਂਦੀ। ਇਹ ਜਿਹੜਾ ਸੁਖਬੀਰ ਸੀ, ਇਹ ਉਸਦੇ ਪੇਕੇ ਘਰ ਜਾਂਦਾ ਮਨਪ੍ਰੀਤ ਦੇ, ਉੱਥੇ ਜਾ ਕੇ ਇਹਨੂੰ ਲੈਣ ਜਾਂਦਾ, ਪਰ ਮਨਪ੍ਰੀਤ ਇਹਦੇ ਨਾਲ ਆਉਣ ਤੋਂ ਮਨਾ ਕਰ ਦਿੰਦੀ ਹੈ। ਤੇ ਇੱਥੇ ਉਹ ਇਹਨੂੰ ਕਹਿੰਦੀ ਹੈ ਕਿ ਮੈਂ ਇੱਕ ਉੱਥੇ ਨੇੜੇ ਹੀ ਸ਼ਹਿਰ ਕਾਸ਼ੀਪੁਰ ਸੀ, ਉੱਥੇ ਰਹਿਣਾ ਚਾਹੁੰਦੀ ਹਾਂ, ਕਿਰਾਏ ਦੇ ਉੱਤੇ ਰਹਿਣਾ ਚਾਹੁੰਦੇ ਹਾਂ, ਉੱਥੇ ਜਾ ਕੇ ਤੂੰ ਮੇਰੇ ਨਾਲ ਕਮਰਾ ਲੈ ਜਾਂ ਕੋਈ ਕੋਠੀ ਕਿਰਾਏ ਦੇ ਉੱਤੇ ਲੈ, ਉੱਥੇ ਜਾ ਕੇ ਆਪਾਂ ਰਹਾਂਗੇ। ਪਰ ਜਿਹੜਾ ਸੁਖਬੀਰ ਸੀ, ਉਹਦਾ ਕਹਿਣਾ ਸੀ ਕਿ ਜਦ ਆਪਣੇ ਕੋਲ ਘਰ ਹੈਗਾ, ਆਪਾਂ ਉਸ ਸ਼ਹਿਰ ਦੇ ਵਿੱਚ ਕਿਉਂ ਜਾਈਏ, ਆਪਾਂ ਉੱਥੇ ਜਾ ਕੇ ਕਿਉਂ ਰਹੀਏ? ਪਰ ਮਨਪ੍ਰੀਤ ਉਸ ਗੱਲ ਦੇ ਉੱਤੇ ਅੜ ਜਾਂਦੀ ਹੈ। ਹੁਣ ਇਹ ਵੀ ਪਤਾ ਲੱਗਦਾ ਕਿ ਮਨਪ੍ਰੀਤ ਜਦੋਂ ਆਪਣੇ ਪੇਕੇ ਘਰ ਰਹਿ ਰਹੀ ਸੀ, ਉਸ ਕਾਸ਼ੀਪੁਰ ਨਾਮ ਦੇ ਸ਼ਹਿਰ ਦੇ ਵਿੱਚ ਹੀ ਉਹ ਇੱਕ ਕੱਪੜੇ ਦੀ ਦੁਕਾਨ ਦੇ ਉੱਤੇ ਕੰਮ ਵੀ ਕਰਦੀ ਸੀ, ਜਿਸ ਨੂੰ ਸੁਣ ਕੇ ਜਿਹੜਾ ਸੁਖਬੀਰ ਬੜਾ ਹੈਰਾਨ ਹੋਇਆ ਸੀ ਕਿ ਇਹਨੂੰ ਕੰਮ ਕਰਨ ਦੀ ਕੀ ਲੋੜ ਹੈ, ਜਦੋਂ ਘਰ ਦੇ ਵਿੱਚ ਮੈਂ ਪੈਸਾ ਕਮਾ ਕੇ ਲੈ ਕੇ ਆ ਰਿਹਾ। ਪਰ ਮਨਪ੍ਰੀਤ ਉਹਦੀ ਕੋਈ ਵੀ ਗੱਲ ਨਹੀਂ ਮੰਨਦੀ। ਇੱਥੋਂ ਫਿਰ ਜਿਹੜਾ ਸੁਖਬੀਰ ਆ, ਮਨਪ੍ਰੀਤ ਨੂੰ ਆਪਣੇ ਪੇਕੇ ਘਰ ਛੱਡ ਕੇ ਆਪਣੀ ਕੁੜੀ ਪ੍ਰਭਦੀਪ ਨੂੰ ਨਾਲ ਲੈ ਕੇ ਵਾਪਸ ਆਪਣੇ ਘਰ ਚਲਿਆ ਜਾਂਦਾ। ਹੁਣ ਜਿਹੜੀ ਇਹ ਮਨਪ੍ਰੀਤ ਸੀ, ਇਹ ਇਸ ਤੋਂ ਬਾਅਦ ਕਾਸ਼ੀਪੁਰ ਜਾ ਕੇ ਰਹਿਣਾ ਸ਼ੁਰੂ ਕਰ ਦਿੰਦੀ ਹੈ। ਉੱਥੇ ਜਾ ਕੇ ਕਮਰਾ ਕਿਰਾਏ ਦੇ ਉੱਤੇ ਲੈਂਦੀ ਹੈ ਤੇ ਉੱਥੇ ਹੀ ਜਿਹੜਾ ਇੱਕ ਕੱਪੜੇ ਦੀ ਦੁਕਾਨ ਦੇ ਉੱਤੇ ਕੰਮ ਕਰਨਾ ਜਿਹੜਾ ਉਹਨੇ ਪਹਿਲਾਂ ਤੋਂ ਸ਼ੁਰੂ ਕਰ ਰੱਖਿਆ ਸੀ, ਉੱਥੇ ਹੀ ਕੰਮ ਕਰਦੀ ਰਹਿੰਦੀ ਹੈ। ਤੇ ਹੁਣ ਥੋੜ੍ਹਾ ਸਮਾਂ ਲੰਘਦਾ, ਇੱਕ ਦਿਨ ਇਹਨਾਂ ਦੀ ਕੱਪੜੇ ਦੀ ਦੁਕਾਨ ਦੇ ਉੱਤੇ ਇੱਕ ਨਸੀਫ ਨਾਮ ਦਾ ਮੁੰਡਾ ਆਉਂਦਾ, ਜੋ ਕਿ ਯੂਪੀ ਦਾ ਰਹਿਣ ਵਾਲਾ ਸੀ, ਜਿਸ ਦੇ ਨਾਲ ਮਨਪ੍ਰੀਤ ਦੇ ਉੱਥੇ ਸਬੰਧ ਬਣ ਜਾਂਦੇ ਆ। ਮਨਪ੍ਰੀਤ ਉਸ ਦੇ ਨਾਲ ਨੰਬਰ ਵਗੈਰਾ ਐਕਸਚੇਂਜ ਕਰਦੀ ਆ ਆਪਣਾ। ਉਸ ਤੋਂ ਬਾਅਦ ਇਹਨਾਂ ਦੀ ਗੱਲਬਾਤ ਵੱਧਦੀ ਰਹਿੰਦੀ ਹੈ। ਅਖੀਰ ਦੇ ਵਿੱਚ ਜਿਹੜਾ ਇਹ ਨਫੀਸ ਸੀ, ਇਹ ਹੁਣ ਮਨਪ੍ਰੀਤ ਦੇ ਕਮਰੇ ਦੇ ਵਿੱਚ ਉਹਦੇ ਨਾਲ ਹੀ ਰਹਿਣਾ ਸ਼ੁਰੂ ਕਰ ਦਿੰਦਾ। ਹਾਲਾਂਕਿ ਜਿਹੜਾ ਇਹ ਨਫੀਸ ਸੀ, ਇਹ ਪਹਿਲਾਂ ਤੋਂ ਇਹ ਵਿਆਹਿਆ ਹੋਇਆ ਸੀ, ਇਹ ਯੂਪੀ ਦਾ ਰਹਿਣ ਵਾਲਾ ਸੀ, ਇਹਦੇ ਘਰ ਵੀ ਬੱਚੇ ਸੀ। ਹੁਣ ਮਨਪ੍ਰੀਤ ਵੀ ਆਪਣੇ ਘਰ ਵਾਲੇ ਤੇ ਆਪਣੀ ਬੱਚੀ ਨੂੰ ਛੱਡ ਕੇ ਉੱਥੇ ਰਹਿ ਰਹੀ ਸੀ ਤੇ ਨਫੀਸ ਵੀ ਹੁਣ ਉਹਦੇ ਕੋਲੇ ਅਕਸਰ ਆਉਂਦਾ ਜਾਂਦਾ ਰਹਿੰਦਾ ਸੀ। ਜ਼ਿਆਦਾਤਰ ਹੁਣ ਨਫੀਸ ਉਹਦੇ ਨਾਲ ਹੀ ਰਹਿੰਦਾ ਸੀ, ਕਿਉਂਕਿ ਜਿਹੜੀ ਮਨਪ੍ਰੀਤ ਸੀ ਉਹ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਜ਼ਿਆਦਾ ਐਕਟਿਵ ਸੀ ਤੇ ਉਹ ਕਾਫੀ ਜ਼ਿਆਦਾ ਦੇਖਣ ਨੂੰ ਸੋਹਣੀ ਵੀ ਸੀ। ਇਸ ਕਰਕੇ ਉਹ ਆਪਣੇ ਬੱਚਿਆਂ ਨੂੰ ਛੱਡ ਕੇ ਉਹਦੇ ਕੋਲ ਰਹਿੰਦਾ। ਹੁਣ ਜਦੋਂ ਇਹ ਸਾਰਾ ਕੁਝ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਕਿ ਇਦਾਂ ਕਰਕੇ ਇਸ ਕੁੜੀ ਦਾ ਕਿਸੇ ਮੁੰਡੇ ਦੇ ਨਾਲ ਸੰਬੰਧ ਸੀ, ਤਾਂ ਫਿਰ ਪੁਲਿਸ ਉਸ ਨਫੀਸ ਨੂੰ ਲੱਭਣਾ ਸ਼ੁਰੂ ਕਰਦੀ ਹੈ। ਹੁਣ ਪੁਲਿਸ ਉਸ ਦੇ ਘਰ, ਯੂਪੀ ਦੇ ਘਰ ਦੇ ਵਿੱਚ ਵੀ ਛਾਪੇਮਾਰੀ ਕਰਦੀ ਹੈ। ਪਹਿਲਾਂ ਤਾਂ ਉਹ ਤੋਂ ਫਰਾਰ ਮਿਲਦਾ, ਪਰ ਦੋ ਤਿੰਨ ਦਿਨਾਂ ਬਾਅਦ ਪੁਲਿਸ ਟਰੈਪ ਲਾ ਕੇ ਉਹਨੂੰ ਅਖੀਰਕਾਰ ਫੜ ਹੀ ਲੈਂਦੀ ਹੈ। ਤੇ ਜਦੋਂ ਪੁਲਿਸ ਵਾਲਿਆਂ ਨੂੰ ਗ੍ਰਿਫਤਾਰ ਕਰਕੇ ਥਾਣੇ ਦੇ ਵਿੱਚ ਲੈ ਕੇ ਆਉਂਦੇ ਆ, ਉਹ ਤੋਂ ਪੁੱਛਗਿੱਛ ਕਰਦੇ ਆ, ਤਾਂ ਨਫੀਸ ਇੱਥੇ ਦੱਸਦਾ ਕਿ ਉਸਦਾ ਇਸ ਕਤਲ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ। ਉਸ ਨੂੰ ਨਹੀਂ ਪਤਾ ਕਿ ਮਨਪ੍ਰੀਤ ਨੂੰ ਕੀ ਹੋਇਆ, ਉਹ ਤਾਂ ਆਪਣੇ ਪਿੰਡ ਗਿਆ ਹੋਇਆ ਸੀ। ਪਰ ਪੁਲਿਸ ਵਾਲੇ ਆਪਣੇ ਢੰਗ ਦੇ ਨਾਲ ਜਦੋਂ ਕਾਰਵਾਈ ਕਰਦੇ ਆ, ਉਸ ਤੋਂ ਪੁੱਛਗਿੱਛ ਕਰਦੇ ਆ, ਤਾਂ ਜਿਹੜਾ ਫਿਰ ਨਫੀਸ ਸੀ ਉਹ ਕੱਲੀ ਕੱਲੀ ਗੱਲ ਪੁਲਿਸ ਵਾਲਿਆਂ ਕੋਲੇ ਮੰਨ ਜਾਂਦਾ। ਉਹ ਇੱਥੇ ਇੱਕ ਕਹਾਣੀ ਸੁਣਾਉਂਦਾ ਜਿਸ ਨੂੰ ਸੁਣ ਕੇ ਸਾਰੇ ਹੈਰਾਨ ਰਹਿ ਜਾਂਦੇ ਆ, ਕਿਉਂਕਿ ਇਸ ਕਹਾਣੀ ਦੇ ਵਿੱਚ ਹੋਰ ਵੀ ਜ਼ਿਆਦਾ ਮਨਪ੍ਰੀਤ ਦੀ ਲਾਈਫ ਦੇ ਬਾਰੇ ਖੁਲਾਸੇ ਹੁੰਦੇ ਆ। ਹੁਣ ਜਦੋਂ ਇਹ ਨਫੀਸ ਵਾਲੀ ਗੱਲ ਨਿਕਲ ਕੇ ਸਾਹਮਣੇ ਆਈ ਸੀ, ਤਾਂ ਉਦੋਂ ਫਿਰ ਜਿਹੜਾ ਸੁਖਬੀਰ ਸੀ, ਉਸ ਮਨਪ੍ਰੀਤ ਦਾ ਘਰ ਵਾਲਾ, ਉਹਨੇ ਵੀ ਇਸ ਤੇ ਸ਼ੱਕ ਜਤਾਇਆ ਸੀ, ਜਿਸ ਦੇ ਆਧਾਰ ਦੇ ਉੱਤੇ ਹੁਣ ਪੁਲਿਸ ਇਹਨੂੰ ਫੜ ਲਿਆਈ ਸੀ ਤੇ ਇਹ ਹੁਣ ਪੁਲਿਸ ਨੂੰ ਸਾਰੀ ਗੱਲਬਾਤ ਦੱਸ ਦਿੰਦਾ। ਹੁਣ ਪੁਲਿਸ ਨੂੰ ਇਹ ਸਾਰੀਆਂ ਗੱਲਾਂ ਦੱਸਦਾ ਕਿ ਇੱਦਾਂ ਇੱਦਾਂ ਕਰਕੇ ਮੈਂ ਜਿਹੜਾ ਮਨਪ੍ਰੀਤ ਨੂੰ ਮਿਲਿਆ ਤੇ ਉਸ ਤੋਂ ਬਾਅਦ ਮੈਂ ਉਹਦੇ ਕੋਲ ਵੀ ਰਹਿੰਦਾ ਸੀ ਤੇ ਮੈਂ ਆਪਣੇ ਘਰ ਵੀ ਚਲਿਆ ਜਾਂਦਾ ਸੀ, ਪਰ ਹੁਣ ਪਿਛਲੇ ਕੁਝ ਸਮੇਂ ਤੋਂ ਜਿਹੜੀ ਮਨਪ੍ਰੀਤ ਸੀ ਉਹ ਨਫੀਸ ਨੂੰ ਉਸ ਦੇ ਨਾਲ ਵਿਆਹ ਕਰਾਉਣ ਦੇ ਲਈ ਕਹਿ ਰਹੀ ਸੀ। ਉਹ ਕਾਫੀ ਦੇਰ ਤੋਂ ਉਹਨੂੰ ਟਾਲਦਾ ਆ ਰਿਹਾ ਸੀ। ਹੁਣ ਉਹਦਾ ਕਹਿਣਾ ਸੀ ਮਨਪ੍ਰੀਤ ਦਾ ਕਿ ਮੈਂ ਆਪਣਾ ਘਰ-ਬਾਰ ਛੱਡੀ ਬੈਠੀ ਹਾਂ, ਤੂੰ ਮੇਰੇ ਨਾਲ ਵਿਆਹ ਕਰਾ, ਤੂੰ ਆਪਣੇ ਬੱਚਿਆਂ ਨੂੰ ਵੀ ਛੱਡ। ਤਾਂ ਹੁਣ ਜਿਹੜਾ ਨਫੀਸ ਸੀ ਇਹ ਕਾਫੀ ਸਮੇਂ ਤੱਕ ਇਸ ਗੱਲ ਨੂੰ ਲਟਕਾਉਂਦਾ ਰਿਹਾ, ਪਰ ਉਹ ਦੱਸਦਾ ਕਿ ਇੱਕ ਦਿਨ ਉਹਨੇ ਜਾ ਕੇ ਮਨਪ੍ਰੀਤ ਦੇ ਨਾਲ ਇੱਕ ਗੱਲ ਕੀਤੀ। ਹੁਣ ਨਫੀਸ ਇੱਕ ਦਿਨ ਮਨਪ੍ਰੀਤ ਨੂੰ ਆ ਕੇ ਕਹਿੰਦਾ ਕਿ ਮੇਰਾ ਇੱਕ ਦੋਸਤ ਹੈ ਜਿਸ ਦੇ ਕੋਲ ਕਾਫੀ ਜ਼ਿਆਦਾ ਪੈਸਾ ਹੈ ਤੇ ਆਪਣਾ ਖਰਚਾ ਚੱਕਣਾ ਮੈਨੂੰ ਬੜਾ ਮੁਸ਼ਕਿਲ ਹੋ ਰਿਹਾ, ਤੂੰ ਇੱਦਾਂ ਕਰ, ਮੇਰੇ ਉਸ ਦੋਸਤ ਦੇ ਨਾਲ ਵਿਆਹ ਕਰਵਾ ਲਾ ਤੇ ਉੱਥੋਂ ਆਪਾਂ ਨੂੰ ਕਾਫੀ ਜ਼ਿਆਦਾ ਪੈਸਾ ਮਿਲ ਜੂਗਾ ਤੇ ਆਪਾਂ ਉੱਥੇ ਮਿਲ ਗਿਲ ਵੀ ਲਿਆ ਕਰਾਂਗੇ। ਪਰ ਜਿਹੜੀ ਮਨਪ੍ਰੀਤ ਹੈ ਉਹ ਜਿਹੜਾ ਨਫੀਸ ਸੀ ਉਹਨੂੰ ਇੱਥੇ ਬਿਲਕੁਲ ਸਾਫ਼ ਜਵਾਬ ਦੇ ਦਿੰਦੀ ਹੈ। ਉਹ ਨਫੀਸ ਨੂੰ ਕਹਿੰਦੀ ਹੈ ਕਿ ਮੈਂ ਕਿਸੇ ਹੋਰ ਦੇ ਨਾਲ ਜਾ ਕੇ ਨਹੀਂ ਰਹਿਣਾ, ਤੂੰ ਮੇਰੇ ਨਾਲ ਵਿਆਹ ਕਰਵਾ, ਮੈਂ ਕਿਸੇ ਹੋਰ ਕੋਲ ਨਹੀਂ ਜਾਊਂਗੀ। ਤਾਂ ਹੁਣ ਜਿਹੜਾ ਨਫੀਸ ਆ ਉਹਨੂੰ ਕਾਫੀ ਜ਼ਿਆਦਾ ਮਨਾਉਂਦਾ, ਉਹਨੂੰ ਸਾਰੀਆਂ ਗੱਲਾਂ ਬਾਤਾਂ ਦੱਸਦਾ, ਉਹ ਉਹਨੂੰ ਕਹਿੰਦਾ ਕਿ ਉਹਦੇ ਕੋਲ ਪੈਸਾ, ਉਹਨੂੰ ਪੈਸੇ ਦਾ ਲਾਲਚ ਦਿੰਦਾ ਤੇ ਇੱਥੇ ਜਿਹੜੀ ਮਨਪ੍ਰੀਤ ਸੀ ਉਹ ਨਫੀਸ ਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਹੈ ਤੇ ਉਹ ਨਫੀਸ ਦੀ ਗੱਲ ਮੰਨ ਲੈਂਦੀ ਹੈ। ਤੇ ਇਦਾਂ ਹੀ ਫਿਰ ਉਹ ਹੁਣ ਜਿਹੜੀ ਕੁੜੀ ਪਹਿਲਾਂ ਆਪਣੇ ਘਰ ਵਾਲੇ ਤੇ ਆਪਣੀ ਧੀ ਨੂੰ ਛੱਡ ਕੇ ਆਈ, ਉਸ ਤੋਂ ਬਾਅਦ ਇੱਕ ਮੁੰਡੇ ਦੇ ਨਾਲ ਰਹਿਣ ਲੱਗੀ, ਉਹੀ ਕੁੜੀ ਹੁਣ ਇੱਕ ਉਸੇ ਮੁੰਡੇ ਦੇ ਦੋਸਤ ਦੇ ਨਾਲ ਵਿਆਹ ਵੀ ਕਰਵਾ ਲੈਂਦੀ ਹੈ, ਜੋ ਕਿ ਪੈਸੇ ਦੇ ਲਾਲਚ ਦੇ ਵਿੱਚ ਕਰਵਾਇਆ ਜਾਂਦਾ। ਹੁਣ ਮਨਪ੍ਰੀਤ ਉਸ ਮੁੰਡੇ ਦੇ ਘਰ ਦਸ ਦਿਨਾਂ ਤੱਕ ਸਹੀ ਰਹਿੰਦੀ ਹੈ, ਪਰ ਦਸ ਦਿਨਾਂ ਤੋਂ ਬਾਅਦ ਉੱਥੇ ਵੀ ਉਹਦਾ ਜੀਅ ਲੱਗਣੋਂ ਹਟ ਜਾਂਦਾ, ਜਾਂ ਕਹਿ ਸਕਦੇ ਹਾਂ ਕਿ ਉਹ ਮੁੰਡਾ ਉਹਨੂੰ ਪਸੰਦ ਨਹੀਂ ਹੁੰਦਾ, ਤੇ ਦਸ ਦਿਨ ਤੋਂ ਬਾਅਦ ਉਹ ਦੁਬਾਰਾ ਫਿਰ ਤੋਂ ਕਾਸ਼ੀਪੁਰ ਆ ਜਾਂਦੀ ਹੈ। ਹੁਣ ਜਦੋਂ ਕਾਸ਼ੀਪੁਰ ਆਉਂਦੀ ਹੈ ਤਾਂ ਫਿਰ ਦੁਬਾਰਾ ਫਿਰ ਇਹ ਨਫੀਸ ਉਹਦੇ ਕੋਲ ਜਾਂਦਾ, ਤਾਂ ਹੁਣ ਇਹ ਨਫੀਸ ਨੂੰ ਜਿਹੜਾ ਬਿਲਕੁਲ ਸਿੱਧਾ ਇੱਕ ਗੱਲ ਕਹਿੰਦੀ ਹੈ ਕਿ ਤੂੰ ਜਾਂ ਤਾਂ ਮੇਰੇ ਨਾਲ ਵਿਆਹ ਕਰਵਾ, ਨਹੀਂ ਫਿਰ ਹੁਣ ਮੈਂ ਤੇਰੇ ਉੱਤੇ ਬਲਾਤਕਾਰ ਦਾ ਪਰਚਾ ਦਰਜ ਕਰਵਾਊਂ।
ਤਾਂ ਜਦੋਂ ਨਫੀਸ ਇਹ ਗੱਲ ਸੁਣਦਾ ਤਾਂ ਉਹ ਬਿਲਕੁਲ ਡਰ ਜਾਂਦਾ ਹੈ, ਕਿਉਂਕਿ ਉਹਨੂੰ ਲੱਗਦਾ ਕਿ ਜਿਹੜੀ ਆਪਣੇ ਘਰ ਵਾਲੇ ਆਪਣੀ ਧੀ ਨੂੰ, ਆਪਣੇ ਪਰਿਵਾਰ ਨੂੰ ਧੋਖਾ ਦੇ ਸਕਦੀ ਹੈ, ਉਹਦੇ ਲਈ ਮੈਂ ਕੀ ਚੀਜ਼ ਆ, ਇਹ ਮੈਨੂੰ ਵੀ ਧੋਖਾ ਦੇ ਸਕਦੀ ਹੈ, ਇਹ ਮੇਰੇ ਤੇ ਵੀ ਜਿਹੜਾ ਪਰਚਾ ਦਰਜ ਕਰਵਾ ਸਕਦੀ ਹੈ। ਪਰ ਜਿਹੜਾ ਇਹ ਡਰ ਸੀ, ਨਫੀਸ ਉਹਦੇ ਸਾਹਮਣੇ ਸ਼ੋਅ ਨਹੀਂ ਹੋਣ ਦਿੰਦਾ ਤੇ ਉਹਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਮੈਨੂੰ ਥੋੜ੍ਹਾ ਸਮਾਂ ਦੇ, ਆਪਾਂ ਵਿਆਹ ਜ਼ਰੂਰ ਕਰਵਾਵਾਂਗੇ। ਤੇ ਇਸ ਤੋਂ ਬਾਅਦ ਹੁਣ ਨਫੀਸ ਸੋਚਦਾ ਕਿ ਇਹ ਮੇਰੇ ਉੱਤੇ ਕਾਰਵਾਈ ਕਰਾ ਸਕਦੀ ਹੈ, ਇਸ ਕਰਕੇ ਹੁਣ ਇਹਨੂੰ ਰਾਹ ਦੇ ਵਿੱਚੋਂ ਹਟਾਉਣਾ ਪਊਗਾ। ਤੇ ਇਹਦੇ ਚੱਲਦੇ ਹੀ ਉਹ ਉਸ ਮਨਪ੍ਰੀਤ ਦੇ ਕਤਲ ਕਰਨ ਬਾਰੇ ਸੋਚਦਾ, ਜਿਸ ਦੇ ਚੱਲਦਿਆਂ ਉਹ ਕਾਫੀ ਜ਼ਿਆਦਾ ਮੂਵੀਜ਼ ਦੇਖਦਾ, ਕਾਫੀ ਜ਼ਿਆਦਾ ਸ਼ੋਅ ਦੇਖਦਾ ਤਾਂ ਕਿ ਉੱਥੋਂ ਉਹਨੂੰ ਕੋਈ ਆਈਡੀਆ ਮਿਲ ਸਕੇ। ਤੇ ਇਹਨਾਂ ਸ਼ੋਅ ਦੇ ਵਿੱਚੋਂ, ਇਹਨਾਂ ਫਿਲਮਸ ਦੇ ਵਿੱਚੋਂ ਉਹਨੂੰ ਇੱਕ ਆਈਡੀਆ ਮਿਲਦਾ, ਇੱਕ ਆਈਡੀਆ ਜਿਸ ਦੇ ਵਿੱਚ ਇੱਕ ਵਿਲਨ ਕਿਸੇ ਦਾ ਕਤਲ ਕਰਦਾ, ਕਤਲ ਕਰਨ ਤੋਂ ਬਾਅਦ ਟਰੱਕ ਥੱਲੇ ਉਹਦੀ ਲਾਸ਼ ਦੇ ਕੇ ਉਹਨੂੰ ਕੁਚਲ ਦਿੰਦਾ ਤਾਂ ਕਿ ਉਸਦੀ ਸ਼ਨਾਖਤ ਨਾ ਹੋ ਸਕੇ। ਤਾਂ ਇੱਦਾਂ ਹੀ ਫਿਰ ਇਸ ਦੇ ਦਿਮਾਗ ਦੇ ਵਿੱਚ ਗੱਲ ਆਉਂਦੀ ਹੈ ਤੇ ਇਹ ਸੋਚਦਾ ਕਿ ਮਨਪ੍ਰੀਤ ਦਾ ਕਤਲ ਮੈਂ ਇਸੇ ਤਰ੍ਹਾਂ ਕਰ ਸਕਦਾ ਤੇ ਇਹਦੇ ਤੋਂ ਮੈਂ ਆਪਣਾ ਖਹਿੜਾ ਇਸੇ ਤਰ੍ਹਾਂ ਛੁਡਵਾ ਸਕਦਾ। ਤਾਂ ਹੁਣ ਜਿਹੜਾ ਇਹ ਨਫੀਸ ਸੀ, ਇਹ ਮਨਪ੍ਰੀਤ ਨੂੰ ਲਾਰਾ ਲਾ ਕੇ ਕਿ ਮੈਂ ਥੋੜ੍ਹੇ ਦਿਨਾਂ ਵਿੱਚ ਵਾਪਸ ਆਊਂਗਾ ਤੇ ਉਸ ਤੋਂ ਬਾਅਦ ਆਪਾਂ ਵਿਆਹ ਕਰਵਾ ਲਾਂਗੇ, ਇਹ ਉੱਥੋਂ ਚਲਿਆ ਜਾਂਦਾ। ਤੇ ਉਸ ਤੋਂ ਬਾਅਦ ਫਿਰ ਇਹ ਸਤਾਰਾਂ ਤਰੀਕ ਨੂੰ ਵਾਪਸ ਆਉਂਦਾ। ਸਤਾਰਾਂ ਸਤੰਬਰ ਦੋ ਹਜ਼ਾਰ ਇੱਕੀ ਦੀ ਰਾਤ ਨੂੰ ਇਹ ਹੁਣ ਮਨਪ੍ਰੀਤ ਕੋਲ ਆਉਂਦਾ ਤੇ ਉੱਥੇ ਆ ਕੇ ਇਹਨੂੰ ਸਿੱਧੀ ਗੱਲ ਇੱਕ ਕਹਿੰਦਾ ਕਿ ਮੈਂ ਬਹੁਤ ਅੱਜ ਖੁਸ਼ ਹਾਂ, ਮੈਨੂੰ ਕੋਈ ਚੀਜ਼ ਮਿਲੀ ਹੈ ਜਿਹੜੀ ਆਪਣੀ ਜ਼ਿੰਦਗੀ ਸੈੱਟ ਕਰ ਸਕਦੀ ਹੈ, ਅੱਜ ਤੂੰ ਮੰਗ ਮੇਰੇ ਤੋਂ ਕੀ ਮੰਗਣਾ। ਤਾਂ ਹੁਣ ਜਿਹੜੀ ਮਨਪ੍ਰੀਤ ਸੀ ਉਹਨੂੰ ਸਿੱਧਾ ਇੱਕੇ ਗੱਲ ਫਿਰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲਾ। ਪਰ ਇੱਥੇ ਨਫੀਸ ਉਹਨੂੰ ਕਹਿੰਦਾ ਕਿ ਵਿਆਹ ਤਾਂ ਆਪਾਂ ਕਰਵਾ ਲਾਂਗੇ, ਚੱਲ ਅੱਜ ਆਪਾਂ ਕਿਤੇ ਘੁੰਮਣ ਚੱਲਦੇ ਹਾਂ, ਆਪਾਂ ਹਰਿਦੁਆਰ ਵੱਲ ਨੂੰ ਚੱਲਦੇ ਹਾਂ। ਤਾਂ ਇੱਥੇ ਜਿਹੜੀ ਮਨਪ੍ਰੀਤ ਆ ਉਹਦੇ ਨਾਲ ਜਾਣ ਦੇ ਲਈ ਤਿਆਰ ਹੋ ਜਾਂਦੀ ਹੈ। ਇਹ ਉਸਦੀ ਗੱਡੀ ਦੇ ਵਿੱਚ ਬੈਠਦੇ ਆ, ਕਿਉਂਕਿ ਹੁਣ ਇਹ ਆਪ ਟਰੱਕ ਡਰਾਈਵਰ ਸੀਗਾ ਇੱਕ ਨਫੀਸ, ਇਹਦੇ ਕੋਲ ਇੱਕ ਟਰੱਕ ਸੀ ਤੇ ਉਸੇ ਟਰੱਕ ਦੇ ਵਿੱਚ ਬੈਠਦੇ ਆ ਤੇ ਇਹ ਹਰਿਦੁਆਰ ਵੱਲ ਨੂੰ ਨਿਕਲ ਜਾਂਦੇ ਆ। ਤੇ ਰਸਤੇ ਦੇ ਵਿੱਚ ਬਿਜਨੌਰ ਜਾ ਕੇ ਇੱਕ ਢਾਬੇ ਦੇ ਉੱਤੇ ਰੁਕਦੇ ਆ, ਉੱਥੇ ਖਾਣਾ ਪਾਣੀ ਖਾਂਦੇ ਆ ਤੇ ਨਾਲ ਹੀ ਜਿਹੜਾ ਨਫੀਸ ਸੀ ਉੱਥੇ ਉਹ ਸ਼ਰਾਬ ਪੀਂਦਾ ਤੇ ਜਿਹੜੀ ਮਨਪ੍ਰੀਤ ਸੀ ਉੱਥੇ ਬੀਅਰ ਵਗੈਰਾ ਪੀਂਦੀ ਹੈ। ਹੁਣ ਉਹ ਕਾਫੀ ਜ਼ਿਆਦਾ ਬੀਅਰਾਂ ਪੀ ਲੈਂਦੀ ਹੈ, ਜਿਸ ਤੋਂ ਬਾਅਦ ਉਹ ਥੋੜ੍ਹੀ ਨਸ਼ੇ ਦੇ ਵਿੱਚ ਹੋ ਜਾਂਦੀ ਹੈ। ਤੇ ਇੱਥੇ ਹੀ ਹੁਣ ਢਾਬੇ ਦੇ ਉੱਤੋਂ ਉਹਨਾਂ ਨੇ ਅੱਗੇ ਨੂੰ ਹਰਿਦੁਆਰ ਵੱਲ ਨੂੰ ਜਾਣਾ ਸੀ, ਪਰ ਇੱਥੇ ਢਾਬੇ ਦੇ ਉੱਤੇ ਮਨਪ੍ਰੀਤ ਨੂੰ ਇੱਕ ਫੋਨ ਕਾਲ ਆਉਂਦੀ ਹੈ ਤੇ ਉਸ ਫੋਨ ਕਾਲ ਨੂੰ ਸੁਣਨ ਤੋਂ ਬਾਅਦ ਮਨਪ੍ਰੀਤ ਨਫੀਸ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਅੱਗੇ ਨਹੀਂ ਜਾਊਂਗੀ, ਤੂੰ ਮੈਨੂੰ ਅੱਜ ਕਾਸ਼ੀਪੁਰ ਛੱਡ ਦੁਬਾਰਾ। ਤਾਂ ਹੁਣ ਨਫੀਸ ਉਹਨੂੰ ਪੁੱਛਦਾ ਕਿ ਤੂੰ ਉੱਥੇ ਕੀ ਕਰਨਾ, ਆਪਾਂ ਚੱਲਦੇ ਹਾਂ, ਪਰ ਬਾਰ-ਬਾਰ ਕਹਿਣ ਤੇ ਮਨਪ੍ਰੀਤ ਉਸ ਦੀ ਗੱਲ ਨਹੀਂ ਮੰਨਦੀ। ਤਾਂ ਹੁਣ ਜਿਹੜਾ ਨਫੀਸ ਸੀ ਇਹਨੂੰ ਸ਼ੱਕ ਹੋਣ ਲੱਗਦਾ ਕਿ ਫੋਨ ਕਾਲ ਕਿਸ ਦੀ ਸੀ, ਕਿਤੇ ਮੇਰੀ ਪਿੱਠ ਪਿੱਛੇ ਇਹਦਾ ਕਿਸੇ ਹੋਰ ਦੇ ਨਾਲ ਚੱਕਰ ਤਾਂ ਨਹੀਂ। ਤਾਂ ਹੁਣ ਉਹ ਫੋਨ ਕਾਲ ਬਾਰੇ ਜਦੋਂ ਪੁੱਛਦਾ ਤਾਂ ਫਿਰ ਹੁਣ ਫੋਨ ਕਾਲ ਬਾਰੇ ਵੀ ਮਨਪ੍ਰੀਤ ਉਹਨੂੰ ਦੱਸਣ ਤੋਂ ਮਨਾ ਕਰ ਦਿੰਦੀ ਹੈ। ਜਿਸ ਤੋਂ ਬਾਅਦ ਇਹ ਇੱਕ ਦੂਜੇ ਨਾਲ ਬੜਾ ਗੁੱਸੇ ਹੁੰਦੇ ਆ, ਉੱਥੇ ਇਹ ਇੱਕ ਦੂਜੇ ਨਾਲ ਲੜਦੇ ਵੀ ਆ। ਪਰ ਉਸ ਤੋਂ ਬਾਅਦ ਇਹ ਜਿਹੜਾ ਨਫੀਸ ਸੀ ਉਹਨੂੰ ਆਪਣੇ ਟਰੱਕ ਦੇ ਵਿੱਚ ਬਿਠਾਉਂਦਾ ਤੇ ਉਹਨੂੰ ਕਹਿੰਦਾ ਚੱਲ ਮੈਂ ਤੈਨੂੰ ਕਾਸ਼ੀਪੁਰ ਛੱਡ ਦੂੰਗਾ।
ਤੇ ਉਸ ਤੋਂ ਬਾਅਦ ਇਹ ਰਸਤੇ ਦੇ ਵਿੱਚ ਜਾਂਦੇ ਆ। ਜਦੋਂ ਨਫੀਸ ਨੂੰ ਲੱਗਦਾ ਕਿ ਹੁਣ ਜਿਹੜੀ ਮਨਪ੍ਰੀਤ ਆ ਉਹ ਕਾਫੀ ਜ਼ਿਆਦਾ ਨਸ਼ੇ ਦੇ ਵਿੱਚ ਹੈ, ਤਾਂ ਇਹ ਆਪਣੇ ਟਰੱਕ ਦੇ ਵਿੱਚ ਪਈ ਇੱਕ ਰਾੜ ਚੱਕਦਾ ਤੇ ਸਿਰ ਦੇ ਵਿੱਚ ਮਨਪ੍ਰੀਤ ਦੇ ਮਾਰਦਾ, ਜਿਸ ਤੋਂ ਬਾਅਦ ਜਦੋਂ ਮਨਪ੍ਰੀਤ ਬੇਹੋਸ਼ ਹੋ ਜਾਂਦੀ ਹੈ ਤਾਂ ਉਸ ਦੀ ਜਿਹੜੀ ਬਾਡੀ ਸੀ ਉਹਨੂੰ ਬਾਹਰ ਕੱਢਦਾ, ਸੜਕ ਦੇ ਉੱਪਰ ਰੱਖਦਾ ਤੇ ਉਸੇ ਆਪਣੇ ਪਲਾਨ ਦੇ ਮੁਤਾਬਿਕ ਉਸ ਦੇ ਉੱਪਰ ਦੀ ਜਿਹੜਾ ਟਰੱਕ ਦਾ ਟਾਇਰ ਲੰਘਾ ਦਿੰਦਾ ਤੇ ਉਸ ਤੋਂ ਬਾਅਦ ਉਸ ਦੇ ਜਿੰਨੇ ਵੀ ਪ੍ਰੂਫ ਵਗੈਰਾ ਸੀ ਉਹਨਾਂ ਨੂੰ ਕੱਢਦਾ, I D proof ਉਸਦੇ ਜਿਹੜੇ ਕੋਲ ਸੀਗੇ ਉਹ ਆਪਣੇ ਕੋਲ ਰੱਖਦਾ ਤੇ ਉੱਥੋਂ ਚਲਿਆ ਜਾਂਦਾ। ਹੁਣ ਇੱਥੇ ਉਹਨੂੰ ਲੱਗ ਰਿਹਾ ਸੀ ਕਿ ਉਹਨੇ ਇੱਕ ਪਰਫੈਕਟ ਮਰਡਰ ਕਰ ਦਿੱਤਾ, ਜਿਸ ਦਾ ਕਿ ਪੁਲਿਸ ਨੂੰ ਪਤਾ ਤੱਕ ਨਹੀਂ ਲੱਗਣਾ। ਪਰ ਹੁਣ ਜਿਹੜੀ ਉਹ ਮਨਪ੍ਰੀਤ ਸੀ ਉਸ ਦੀ ਬਾਂਹ ਦੇ ਉੱਤੇ ਪ੍ਰਭਦੀਪ ਉਸੇ ਦੀ ਧੀ ਦਾ ਇੱਕ ਨਾਮ ਲਿਖਿਆ ਹੋਇਆ ਸੀ, ਜਿਸ ਦੇ ਨਾਲ ਅਖੀਰਕਾਰ ਕੜੀ ਨਾਲ ਕੜੀ ਜੁੜਦੀ ਗਈ ਤੇ ਜਿਹੜਾ ਨਫੀਸ ਸੀ ਉਹ ਪੁਲਿਸ ਦੇ ਅੜਿੱਕੇ ਆਉਂਦਾ ਤੇ ਇਦਾਂ ਫਿਰ ਇਹ ਕੇਸ ਦਾ ਅੰਤ ਹੁੰਦਾ। ਹੁਣ ਤੁਸੀਂ ਦੇਖੋ, ਇੱਕ ਕੁੜੀ ਜੋ ਕਿ ਵਿਆਹੀ ਗਈ ਸੀ ਤੇ ਉਸਦੇ ਘਰ ਇੱਕ ਧੀ ਨੇ ਵੀ ਜਨਮ ਲਿਆ ਤੇ ਉਸ ਤੋਂ ਬਾਅਦ ਵੀ ਉਹ ਆਪਣਾ ਘਰ-ਬਾਰ ਛੱਡ ਕੇ ਕਿਸੇ ਹੋਰ ਗੈਰ ਮਰਦ ਦੇ ਨਾਲ ਰਹਿਣ ਲੱਗਦੀ ਹੈ। ਇੱਥੇ ਹੀ ਬਸ ਨਹੀਂ, ਉਸ ਤੋਂ ਬਾਅਦ ਉਹ ਇੱਕ ਹੋਰ ਮੁੰਡੇ ਦੇ ਨਾਲ ਵਿਆਹ ਵੀ ਕਰਾਉਂਦੀ ਹੈ ਪੈਸੇ ਦੇ ਲਾਲਚ ਦੇ ਲਈ, ਜਿਸ ਦੇ ਕੋਲ ਉਹ ਦਸ ਦਿਨਾਂ ਤੱਕ ਰਹਿੰਦੀ ਹੈ। ਉਸ ਤੋਂ ਬਾਅਦ ਹੁਣ ਜਿਸ ਦਿਨ ਇਹ ਢਾਬੇ ਦੇ ਉੱਤੇ ਸੀ, ਉਹਨੂੰ ਫੋਨ ਕਾਲ ਕਿਸ ਦਾ ਆਇਆ ਸੀ? ਨਫੀਸ ਦਾ ਮੰਨਣਾ ਸੀ ਕਿ ਉਹ ਕਿਸੇ ਹੋਰ ਮੁੰਡੇ ਦੇ ਨਾਲ ਵੀ ਜਿਹੜੀ ਗੱਲਬਾਤ ਕਰਦੀ ਸੀ। ਹੁਣ ਇਦਾਂ ਦੇ ਕਰੈਕਟਰ ਦੀ ਇੱਕ ਕੁੜੀ ਸੀ ਜੋ ਲਾਲਚ ਕਰਦੀ ਰਹੀ, ਬਾਰ-ਬਾਰ ਆਪਣੇ ਘਰ ਵਾਲੇ ਬਦਲਦੀ ਰਹੀ, ਕਿਸੇ ਨਾਲ ਲਿਵ ਇਨ 'ਚ ਰਹਿੰਦੀ ਰਹੀ ਤੇ ਅਖੀਰ ਦੇ ਵਿੱਚ ਜਾ ਕੇ ਉਹਨੂੰ ਮੌਤ ਦਾ ਸਾਹਮਣਾ ਕਰਨਾ ਪਿਆ। ਅਖੀਰ ਦੇ ਵਿੱਚ ਜਾ ਕੇ ਉਸੇ ਦੇ ਇੱਕ ਆਸ਼ਕ ਵੱਲੋਂ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।